ਸ਼੍ਰੀਮਤੀ ਗਨੀਵ ਕੌਰ ਮਜੀਠੀਆ ਜੀ।
ਪਹਿਲਾਂ ਤਾਂ ਸਪੀਕਰ ਸਾਹਿਬ, ਮੈਂ ਧੰਨਵਾਦ ਕਰਨਾ ਚਾਹੁੰਦਾ ਚਾਹੁੰਦੀ ਹਾਂ ਮੰਤਰੀ ਸਾਹਿਬ ਦਾ ਕਿ ਕੱਲ ਸ਼ਾਮ ਨੂੰ ਥ੍ਰੀਏਵਾਲ ਚ ਐਸਐਮਓ ਦਾ ਅਪਾਇੰਟਮੈਂਟ ਹੋ ਗਿਆ ਹੈ। ਤੇ ਅ, ਪਰ ਮੇਰਾ ਜਿਹੜਾ ਮੇਨ ਮੁੱਦਾ ਹੈਗਾ, ਸਾਡੇ ਮਜੀਠੇ 'ਚ ਜਿਹੜਾ ਸੀਐਮਸੀ ਹੈਗਾ ਹਸਪਤਾਲ, ਉੱਥੇ ਗਾਇਨੋਕੋਲੋਜਿਸਟ ਨਹੀਂ ਹੈ। ਤੇ ਸਪੀਕਰ ਸਾਹਿਬ, ਤੁਸੀਂ ਵੀ ਜਾਣਦੇ ਹੋ, ਸਾਡੇ ਹਾਊਸ 'ਚ ਮੇਨਲੀ ਲੇਡੀਜ਼ ਹੈਗੀਆਂ, ਸਾਰੇ ਜਾਣਦੇ ਨੇ, ਆਪ ਅ, ਮੰਤਰੀ ਸਾਹਿਬ ਡਾਕਟਰ ਨੇ, ਤੇ ਮੇਨ ਹਸਪੀਟਲ ਸਾਡੇ ਹਲਕੇ ਦਾ ਮਜੀਠੇ ਦਾ ਹੈਗਾ ਸੀਐਚਸੀ, ਤੇ ਹੋਰ ਕਿਤੇ ਹਲਕੇ 'ਚ ਗਾਇਨੋਕੋਲੋਜਿਸਟ ਹੈ ਨਹੀਂ। ਤੇ ਇੱਕ ਉੱਥੇ ਹੀ ਗਾਇਨੋਕੋਲੋਜਿਸਟ ਅਪਾਇੰਟਡ ਹੈ ਤੇ ਉੱਥੇ ਵੀ ਗਾਇਨੋਕੋਲੋਜਿਸਟ ਇਸ ਵਕਤ ਹੈ ਨਹੀਂ। ਮੇਰੇ ਖਿਆਲ ਦੋ ਸਾਲ ਹੋ ਗਏ ਹੋ ਗਏ ਨੇ, ਕੋਈ ਲੇਡੀ ਡਾਕਟਰ ਨਹੀਂ ਹੈ। ਜੇ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਉਹਨਾਂ ਨੂੰ ਫਿਰ ਰਿਫਰ ਕੀਤਾ ਜਾਂਦਾ ਹੈ ਜਾਂ ਅੰਮ੍ਰਿਤਸਰ ਜਾਂ ਬਟਾਲੇ, ਤੇ ਲੇਡੀਜ਼ ਨੂੰ ਬਹੁਤ ਜ਼ਿਆਦਾ ਅ, ਦਿੱਕਤ ਆ ਰਹੀ ਹੈ। ਤੇ ਮੇਰੀ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਉੱਥੇ ਜਲਦ ਤੋਂ ਜਲਦ ਗਾਇਨੋਕੋਲੋਜਿਸਟ ਅਪਾਇੰਟ ਕੀਤਾ ਜਾਵੇ।
ਤੁਸੀਂ ਕਾਲਜਿਸਟ ਕਰ ਦਿਓ ਜੀ।
ਉਹ ਕਦ ਤਾਈਂ ਅਪਾਇੰਟ ਕੀਤਾ ਜਾਊਗਾ? ਕਿਉਂਕਿ ਬਹੁਤ ਉੱਥੇ ਦਿੱਕਤ ਆ ਰਹੀ। ਸਰ, ਇੱਕ ਤਾਂ ਗਾਇਨੋਕੋਲੋਜਿਸਟ ਨਹੀਂ ਹੈਗਾ ਤੇ ਦੂਜਾ ਅ, ਚਵਿੰਡਾ ਦੇਵੀ ਮੈਡੀਕਲ ਆਫੀਸਰ ਵੀ ਨਹੀਂ ਹੈ ਅ, ਜਿਹੜਾ ਉੱਥੇ ਅਮ, ਸਾਡਾ ਹਸਪਤਾਲ ਹੈਗਾ, ਤੇ ਅ, ਉੱਥੇ ਕੋਈ ਵੀ ਨਹੀਂ ਹੈ ਜਿਹੜਾ ਓਪੀਡੀ ਸੰਭਾਲੇ। ਤੇ ਅਮ, ਉਹ ਕਦੋਂ ਤੱਕ ਤੁਸੀਂ ਅਪਾਇੰਟ ਕਰ ਦੋਗੇ ਇੱਕ ਗਾਇਨੋਕੋਲੋਜਿਸਟ?
ਤੁਸੀਂ ਸਵਾਲ ਪੁੱਛੋ ਜੀ।
ਤੁਸੀਂ ਮੈਨੂੰ ਜੇ ਟਾਈਮ ਫਰੇਮ ਦਿਓ ਇਸ ਟਾਈਮ ਤੱਕ, ਕਿਉਂਕਿ ਦੋ ਸਾਲ ਹੋ ਚੁੱਕੇ ਨੇ, ਉੱਥੇ ਕੋਈ ਅਪਾਇੰਟਮੈਂਟ ਨਹੀਂ ਹੋਈ ਹੈ।
Thank you.
ਤੇ ਇਹ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ।
Thank you, thank you.